ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਰਾਸ਼ਟਰਪਤੀ joe biden ਤੇ ਹੋਰ ਸੂਬਿਆਂ ਦੇ ਗਵਰਨਰਾਂ ਨਾਲ ਹਾਲ ਹੀ 'ਚ ਇੱਕ ਮੀਟਿੰਗ 'ਚ ਹਿੱਸਾ ਲੈਣ ਵਾਲੇ ਹਵਾਈ ਦੇ ਗਵਰਨਰ ਜੋਸ਼ ਗ੍ਰੀਨ ਨੇ ਕਿਹਾ ਕਿ biden ਇੱਕ ਦੋ ਦਿਨ 'ਚ ਫੈਸਲਾ ਲੈਣਗੇ ਕਿ ਉਹ ਰਾਸ਼ਟਰਪਤੀ ਅਹੁਦੇ ਲਈ ਚੋਣ ਮੈਦਾਨ 'ਚ ਡਟੇ ਰਹਿਣਗੇ ਜਾਂ ਨਹੀਂ। ਗ੍ਰੀਨ ਨੇ ਇਹ ਖਬਰ ਏਜੰਸੀ ਨੂੰ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਜੇ biden ਚੋਣ ਮੈਦਾਨ 'ਚੋਂ ਲਾਂਭੇ ਹੋਣ ਦਾ ਫੈਸਲਾ ਲੈ ਲੈਂਦੇ ਨੇ ਤਾਂ ਉਹ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਵਜੋਂ ਆਪਣੀ ਥਾਂ ਤੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੂੰ ਨਾਮਜ਼ਦ ਕਰਨਗੇ। ਉਹਨਾਂ ਕਿਹਾ ਕਿ ਜੇ ਰਾਸ਼ਟਰਪਤੀ ਨੂੰ ਲੱਗਿਆ ਕਿ ਉਹ ਸੱਚਮੁੱਚ ਚੋਣ ਜਿੱਤ ਨਹੀਂ ਸਕਣਗੇ ਤਾਂ ਉਹ ਦੌੜ 'ਚੋਂ ਲਾਂਭੇ ਹੋ ਜਾਣਗੇ। ਗ੍ਰੀਨ ਨੇ ਕਿਹਾ, ਸ਼ਾਇਦ ਸਾਨੂੰ ਇੱਕ ਦੋ ਦਿਨ 'ਚ ਪਤਾ ਚੱਲ ਜਾਵੇਗਾ ਕਿ ਰਾਸ਼ਟਰਪਤੀ ਦਾ ਕੀ ਵਿਚਾਰ ਹੈ। biden ਕਈ ਵਾਰ ਕਹਿ ਚੁੱਕੇ ਨੇ ਕਿ ਉਹ ਰਾਸ਼ਟਰਪਤੀ ਅਹੁਦੇ ਦੀ ਦੌੜ 'ਚ ਰਿਪਬਲਿਕਨ ਪਾਰਟੀ ਦੇ ਆਪਣੇ ਰਵਾਇਤੀ ਵਿਰੋਧੀ ਤੇ ਸਾਬਕਾ ਰਾਸ਼ਟਰਪਤੀ ਡੋਨਲਡ trump ਖਿਲਾਫ ਮੈਦਾਨ 'ਚ ਡਟੇ ਰਹਿਣਗੇ। ਐਟਲਾਂਟਾ 'ਚ ਸਤਾਈ ਜੂਨ ਨੂੰ ਸਾਬਕਾ ਰਾਸ਼ਟਰਪਤੀ ਡੋਨਲਡ trump ਨਾਲ ਹੋਈ ਬਹਿਸ 'ਚ ਮਾੜੀ ਕਾਰਗੁਜ਼ਾਰੀ ਮਗਰੋਂ biden ਦੀ ਹਰਮਨ ਪਿਆਰਤਾ ਰੇਟਿੰਗ ਹੇਠਾਂ ਆਈ ਹੈ। ਇਸ ਮਗਰੋਂ ਕੁਝ ਡੈਮੋਕ੍ਰੇਟ ਆਗੂਆਂ ਨੇ ਉਹਨਾਂ ਨੂੰ ਰਾਸ਼ਟਰਪਤੀ ਚੋਣ ਦੀ ਦੌੜ ਤੋਂ ਲਾਂਭੇ ਹੋਣ ਦੀ ਅਪੀਲ ਕੀਤੀ ਸੀ। ਅਮਰੀਕਾ 'ਚ ਗੋਲੀਬਾਰੀ ਦੀਆਂ ਘਟਨਾਵਾਂ 'ਚ ਕੋਈ ਕਮੀ ਹੁੰਦੀ ਨਜ਼ਰ ਨਹੀਂ ਆ ਰਹੀ। ਹੁਣ ਅਮਰੀਕਾ ਦੇ ਕੇਨਟੂਕੀ 'ਚ ਵੱਡੇ ਪੱਧਰ ਤੇ ਗੋਲੀਬਾਰੀ ਦੀ ਖਬਰ ਸਾਹਮਣੇ ਆਈ ਹੈ, ਜਿਸ 'ਚ ਚਾਰ ਲੋਕਾਂ ਦੀ ਮੌਤ ਹੋ ਗਈ ਤੇ ਤਿੰਨ ਜ਼ਖਮੀ ਦੱਸੇ ਜਾ ਰਹੇ ਨੇ। ਜ਼ਿਕਰਯੋਗ ਹੈ ਕਿ ਰਾਸ਼ਟਰਪਤੀ biden ਕਈ ਵਾਰ ਗੋਲੀਬਾਰੀ ਦੀਆਂ ਘਟਨਾਵਾਂ ਨੂੰ ਲੈ ਕੇ ਕਾਰਵਾਈ ਕਰਨ ਦੀ ਗੱਲ ਕਹਿ ਚੁੱਕੇ ਨੇ, ਪਰ ਅਮਰੀਕਾ 'ਚ ਹਰ ਰੋਜ਼ ਗੋਲੀਬਾਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਪੁਲਿਸ ਨੇ ਦੱਸਿਆ ਕਿ ਹਮਲਾਵਰ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਸੀ ਤੇ ਹਸਪਤਾਲ 'ਚ ਉਸ ਦੀ ਮੌਤ ਹੋ ਗਈ। ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀ ਨੇ ਇਕੱਲੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ। ਕੈਂਟਕੀ ਪੁਲਿਸ ਵਿਭਾਗ ਨੇ ਇੱਕ ਨਿਊਜ਼ ਰਿਲੀਜ਼ 'ਚ ਕਿਹਾ ਕਿ ਜਦੋਂ ਪੁਲਿਸ ਉਸ ਦੁਪਹਿਰ ਫਲੋਰੈਂਸ ਦੇ ਘਰ ਪਹੁੰਚੀ ਤਾਂ ਉੱਥੇ ਸੱਤ ਲੋਕ ਗੋਲੀ ਲੱਗੇ ਸਨ, ਜਿਨ੍ਹਾਂ ਵਿੱਚੋਂ ਚਾਰ ਦੀ ਮੌਤ ਹੋ ਗਈ ਤੇ ਤਿੰਨ ਗੰਭੀਰ ਜ਼ਖਮੀ ਹਾਲਤ 'ਚ ਪਾਏ ਗਏ। ਤਿੰਨ ਲੋਕਾਂ ਨੂੰ ਗੰਭੀਰ ਹਾਲਤ 'ਚ ਸਿਨਸਿਨਾਟੀ ਦੇ ਇੱਕ ਹਸਪਤਾਲ 'ਚ ਲਿਜਾਇਆ ਗਿਆ। ਫਲੋਰੈਂਸ ਸਿਨਸਿਨਾਟੀ ਓਹਾਈਓ ਤੋਂ ਲਗਭਗ ਉੱਨੀ ਕਿਲੋਮੀਟਰ ਦੱਖਣ 'ਚ ਸਥਿਤ ਹੈ। ਚੰਦਰਮਾ ਤੋਂ ਬਾਅਦ ਮਨੁੱਖ ਜਲਦੀ ਹੀ ਮੰਗਲ ਤੇ ਪੈਰ ਰੱਖੇਗਾ। ਇਸ ਦਿਸ਼ਾ 'ਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਨਾਸਾ ਦੇ ਚਾਰ ਵਿਗਿਆਨੀ ਮੰਗਲ ਗ੍ਰਹਿ ਦੇ ਵਾਯੂਮੰਡਲ ਵਾਂਗ ਬਣਾਏ ਗਏ ਵਿਸ਼ੇਸ਼ ਘਰ 'ਚ ਤਿੰਨ ਸੌ ਅਠੱਤਰ ਦਿਨ ਬਿਤਾਉਣ ਤੋਂ ਬਾਅਦ ਸੁਰੱਖਿਅਤ ਬਾਹਰ ਆ ਗਏ ਨੇ। ਇਸ ਮਿਸ਼ਨ ਦੇ ਜ਼ਰੀਏ ਨਾਸਾ ਇਹ ਖੋਜ ਕਰਨ 'ਚ ਰੁੱਝਿਆ ਹੋਇਆ ਕਿ ਜੇਕਰ ਮਨੁੱਖ ਨੂੰ ਮੰਗਲ ਦੇ ਉੱਤੇ ਭੇਜਿਆ ਜਾਂਦਾ ਹੈ ਤਾਂ ਕੀ ਕਰਨਾ ਹੋਵੇਗਾ। ਨਾਸਾ ਦੇ ਚਾਰ ਵਿਗਿਆਨੀ ਐਨਕਾ ਸੇਲਾਰੀਊ, ਰੌਸ ਬਰੋਕਵੈਲ, ਨਾਥਨ ਜੋਨਸ ਅਤੇ ਟੀਮ ਲੀਡਰ ਕੈਲੀ ਹੇਸਟਨ ਪਿਛਲੇ ਇੱਕ ਸਾਲ ਤੋਂ ਮੰਗਲ ਗ੍ਰਹਿ ਦੇ ਮਿਸ਼ਨ ਨਾਲ ਜੁੜੇ ਪ੍ਰੋਗਰਾਮ ਦਾ ਹਿੱਸਾ ਰਹੇ ਨੇ ਤੇ ਇਸ ਗੱਲ ਤੇ ਚਰਚਾ ਕੀਤੀ ਹੈ ਕਿ ਮੰਗਲ ਤੇ ਮਨੁੱਖ ਕਿਵੇਂ ਰਹੇਗਾ ਤੇ ਉਹਨਾਂ ਨੂੰ ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ ਦਾ ਅਧਿਐਨ ਕੀਤਾ। ਤਿੰਨ ਸੌ ਅਠੱਤਰ ਦਿਨਾਂ ਬਾਅਦ ਜਦੋਂ ਉਹ ਟੈਕਸਾਸ ਦੇ ਹਿਊਸਟਨ 'ਚ ਮੰਗਲ ਦੀ ਤਰਜ਼ ਤੇ ਬਣੇ ਨਿਵਾਸ ਤੋਂ ਬਾਹਰ ਆਏ ਤਾਂ ਸਾਰਿਆਂ ਨੇ ਇਹਨਾਂ ਵਿਗਿਆਨੀਆਂ ਦਾ ਉਤਸ਼ਾਹ ਨਾਲ ਸਵਾਗਤ ਕੀਤਾ। ਇਹ ਸਾਰੇ ਪਿਛਲੇ ਇੱਕ ਸਾਲ ਤੋਂ ਮਨੁੱਖੀ ਸੰਪਰਕ ਤੋਂ ਦੂਰ ਸਨ। ਵਿਗਿਆਨੀਆਂ ਨੇ ਇਸ ਘਰ 'ਚ ਮਾਰਸ਼ ਵਾਕ ਕੀਤੀ ਅਤੇ ਸਬਜ਼ੀਆਂ ਵੀ ਉਗਾਈਆਂ। ਉਹਨਾਂ ਲਈ ਇੱਕ ਸਾਲ ਲਈ ਮਨੁੱਖੀ ਸੰਪਰਕ ਤੋਂ ਦੂਰ ਰਹਿਣਾ ਮਹਾਮਾਰੀ ਦੇ ਦੌਰਾਨ ਲਾਕਡਾਊਨ ਦੇ ਕੰਬ ਦੇ ਅਨੁਭਵ ਵਾਂਗ ਸੀ, ਪਰ ਜਦੋਂ ਉਹ ਸ਼ਨੀਵਾਰ ਨੂੰ ਬਾਹਰ ਆਏ ਤਾਂ ਚਾਰਾਂ ਵਿਗਿਆਨੀਆਂ ਦੇ ਚਿਹਰੇ ਹਾਸੇ ਨਾਲ ਚਮਕ ਰਹੇ ਸਨ। ਮੰਗਲ ਦੀ ਤਰਜ਼ ਤੇ ਬਣੇ ਇਸ ਆਵਾਸ ਨੂੰ ਥ੍ਰੀ ਡੀ ਪ੍ਰਿੰਟਿੰਗ ਨਾਲ ਤਿਆਰ ਕੀਤਾ ਗਿਆ ਹੈ। ਇਸ ਨੂੰ ਮਾਰਸ ਡੂਨ ਅਲਫਾ ਦਾ ਨਾਮ ਦਿੱਤਾ ਗਿਆ। ਇਸ ਦਾ ਕੁੱਲ ਖੇਤਰਫਲ ਇੱਕ ਹਜ਼ਾਰ ਸੱਤ ਸੌ ਵਰਗ ਫੁੱਟ ਹੈ। ਇਸ ਵਿੱਚ ਬੈੱਡਰੂਮ, ਇੱਕ ਜਿਮ, ਸਾਂਝੇ ਖੇਤਰ ਅਤੇ ਖੇਤ ਨੇ। ਇੱਕ ਬਾਹਰੀ ਖੇਤਰ ਲਾਲ ਖੇਤ ਨਾਲ ਭਰਿਆ ਹੋਇਆ ਹੈ ਤੇ ਉਹ ਥਾਂ ਹੈ ਜਿੱਥੇ ਟੀਮ ਨੇ ਆਪਣੇ ਮਾਰਸ ਵਾਕ ਲਈ ਸੂਟ ਦਾਨ ਕੀਤੇ, ਹਾਲਾਂਕਿ ਇਹ ਅਜੇ ਵੀ ਖੁੱਲ੍ਹੀ ਹਵਾ ਦੀ ਬਜਾਏ ਢਕਿਆ ਹੋਇਆ ਹੈ। ਨਾਸਾ ਦੇ ਜੌਨਸਨ ਸਪੇਸ ਸੈਂਟਰ ਦੇ ਡਿਪਟੀ ਡਾਇਰੈਕਟਰ ਸਟੀਵ ਕਾਰਨਰ ਨੇ ਜਾਣਕਾਰੀ ਦਿੱਤੀ ਕਿ ਚਾਰੇ ਵਿਗਿਆਨੀਆਂ ਨੇ ਇਸ ਨਿਵਾਸ 'ਚ ਇੱਕ ਸਾਲ ਤੋਂ ਵੱਧ ਦਾ ਸਮਾਂ ਬਿਤਾਇਆ ਹੈ। ਇਸ ਦੌਰਾਨ ਉਸਨੇ ਮਹੱਤਵਪੂਰਨ ਵਿਗਿਆਨੀਆਂ ਦਾ ਅਧਿਐਨ ਕੀਤਾ। ਉਹਨਾਂ ਦੱਸਿਆ ਕਿ ਇਹ ਮਿਸ਼ਨ ਨਾਸਾ ਦੇ ਤਿੰਨ ਮਿਸ਼ਨਾਂ 'ਚੋਂ ਪਹਿਲਾ ਹੈ। ਅਮਰੀਕਾ ਆਪਣੇ ਆਰਟੇਮਿਸ ਪ੍ਰੋਗਰਾਮ ਦੇ ਤਹਿਤ ਚੰਦਰਮਾ ਤੇ ਮਨੁੱਖਾਂ ਨੂੰ ਭੇਜਣ ਦੀ ਯੋਜਨਾ ਬਣਾ ਰਿਹਾ ਹੈ। ਇਸ ਦਾ ਉਦੇਸ਼ ਮਨੁੱਖਾਂ ਨੂੰ ਉੱਥੇ ਲੰਬੇ ਸਮੇਂ ਤੱਕ ਰਹਿਣਾ ਸਿੱਖਣ 'ਚ ਮਦਦ ਕਰਨਾ ਹੈ ਤੇ ਬਾਅਦ 'ਚ ਦੋ ਹਜ਼ਾਰ ਤੀਹ ਤੱਕ ਮੰਗਲ ਗ੍ਰਹਿ ਦੀ ਯਾਤਰਾ ਲਈ ਤਿਆਰੀ 'ਚ ਮਦਦ ਕਰਨਾ ਹੈ। ਅਮਰੀਕਾ ਦੇ ਕੈਲੀਫੋਰਨੀਆ ਸਥਿਤ ਡੈਥ ਵੈਲੀ ਨੈਸ਼ਨਲ ਪਾਰਕ 'ਚ ਐਤਵਾਰ ਨੂੰ ਤਾਪਮਾਨ ਤਰਵੰਜਾ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ। ਅੱਤ ਦੀ ਗਰਮੀ ਕਾਰਨ ਡੈਥ ਵੈਲੀ ਪਹੁੰਚੇ ਇੱਕ ਸੈਲਾਨੀ ਦੀ ਮੌਤ ਹੋ ਗਈ, ਜਦਕਿ ਦੂਜੇ ਨੂੰ ਹਸਪਤਾਲ 'ਚ ਦਾਖਲ ਕਰਵਾਉਣਾ ਪਿਆ। ਅਧਿਕਾਰੀਆਂ ਨੇ ਇਹ ਜਾਣਕਾਰੀ ਦਿੱਤੀ ਹੈ। ਪਾਰਕ ਪ੍ਰਬੰਧਨ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਦੋਵੇਂ ਸੈਲਾਨੀ ਛੇ ਨੌਜਵਾਨਾਂ ਦੇ ਸਮੂਹ ਦਾ ਹਿੱਸਾ ਸਨ ਜੋ ਮੋਟਰਸਾਈਕਲਾਂ ਤੇ ਬੈਡਵਾਟਰ ਬੇਸਿਨ ਖੇਤਰ ਤੋਂ ਯਾਤਰਾ ਕਰ ਰਹੇ ਸਨ। ਬਿਆਨ 'ਚ ਕਿਹਾ ਗਿਆ ਕਿ ਮ੍ਰਿਤਕ ਦੀ ਪਛਾਣ ਨਹੀਂ ਹੋ ਸਕੀ। ਬਿਆਨ ਮੁਤਾਬਕ ਦੂਜੇ ਮੋਟਰਸਾਈਕਲ ਸਵਾਰ ਨੂੰ ਗੰਭੀਰ ਹੀਟ ਸਟ੍ਰੋਕ ਕਾਰਨ ਲਾਸ ਵੇਗਾਸ ਦੇ ਹਸਪਤਾਲ ਲਿਜਾਇਆ ਗਿਆ। ਪਾਰਕ ਦੇ ਅਧਿਕਾਰੀ ਮਾਈਕ ਰੋਨਾਲਡਜ਼ ਨੇ ਕਿਹਾ, ਇਸ ਤਰ੍ਹਾਂ ਦੀ ਅਤਿਅੰਤ ਗਰਮੀ ਤੁਹਾਡੀ ਸਿਹਤ ਲਈ ਖਤਰਾ ਪੈਦਾ ਕਰ ਸਕਦੀ ਹੈ। W W E star John Cena ਆਪਣੇ ਕਰੀਅਰ ਨੂੰ ਅਲਵਿਦਾ ਕਹਿਣ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਦੋ ਹਜ਼ਾਰ ਪੱਚੀ 'ਚ ਰੈਸਲਮੇਨੀਆ ਉਹਨਾਂ ਦਾ ਆਖਰੀ ਮੈਚ ਹੋਵੇਗਾ। ਸੀਨਾ ਨੇ ਹੈਰਾਨੀਜਨਕ ਤੌਰ ਤੇ ਇਹ ਐਲਾਨ ਕੈਨੇਡਾ 'ਚ W W E money event 'ਚ ਸ਼ਿਰਕਤ ਕਰਦੇ ਹੋਏ ਕੀਤਾ। ਮਸ਼ਹੂਰ ਪਹਿਲਵਾਨ W W E star John Cena ਨੇ ਆਪਣੇ ਕਰੀਅਰ ਨੂੰ ਅਲਵਿਦਾ ਕਹਿਣ ਦਾ ਇਹ ਐਲਾਨ ਕੈਨੇਡਾ 'ਚ ਕੀਤਾ ਹੈ। ਉਹਨਾਂ ਕਿਹਾ ਕਿ ਇਹ ਮੇਰਾ ਆਖਰੀ ਮੈਚ ਹੋਏਗਾ। ਸੀਨਾ ਨੇ ਹੈਰਾਨੀਜਨਕ ਤੌਰ ਤੇ ਇਹ ਐਲਾਨ ਕੀਤਾ। ਜੌਨ ਸੀਨਾ ਦੋ ਹਜ਼ਾਰ ਇੱਕ 'ਚ ਕੁਸ਼ਤੀ ਦੀ ਸ਼ੁਰੂਆਤ ਕਰਦੇ ਨੇ। ਹੁਣ ਤੱਕ ਸੋਲਾਂ ਵਾਰ W W E champion ਰਹਿ ਚੁੱਕੇ ਨੇ। ਜੌਨ ਸੀਨਾ ਨੇ ਕੁਝ ਹਾਲੀਵੁੱਡ ਫਿਲਮਾਂ 'ਚ ਵੀ ਕੰਮ ਕਰਕੇ ਲੋਕਾਂ ਨੂੰ ਪ੍ਰਭਾਵਿਤ ਕੀਤਾ, ਭਾਵੇਂ ਉਹ ਲਗਭਗ ਦੋ ਦਹਾਕਿਆਂ ਤੋਂ ਕੁਸ਼ਤੀ 'ਚ ਨੇ। ਜੌਨ ਸੀਨਾ ਨੇ ਕਿਹਾ, ਮੈਂ ਕਈ ਤਜਰਬਿਆਂ ਦਾ ਆਨੰਦ ਲਿਆ ਤੇ ਮੈਨੂੰ ਲੱਗਦਾ ਹੈ ਕਿ ਹੁਣ ਅਲਵਿਦਾ ਕਹਿਣ ਦਾ ਫੈਸਲਾ ਲੈਣ ਦਾ ਸਹੀ ਸਮਾਂ ਹੈ।
W W E ਦੀ ਪ੍ਰਸ਼ੰਸਾ ਨੂੰ ਬਿਆਨ ਨਹੀਂ ਕਰ ਸਕਦਾ। ਮੁੱਖ ਗੱਲ ਇਹ ਹੈ ਕਿ ਪ੍ਰਸ਼ੰਸਕ ਜੋ ਹਮੇਸ਼ਾ ਸਮਰਥਨ ਲਈ ਮੌਜੂਦ ਨੇ, ਉਹਨਾਂ ਦੀ ਬਦੌਲਤ ਹੀ ਅਸੀਂ ਕਰੀਅਰ 'ਚ ਬੁਲੰਦੀਆਂ ਤੇ ਜਾ ਸਕਦੇ ਹਾਂ। ਮੈਂ ਆਪਣੇ ਕੁਸ਼ਤੀ ਕਰੀਅਰ 'ਚ ਇਹੀ ਕੁਝ ਸਿੱਖਿਆ ਹੈ। ਸੀਨਾ ਨੇ ਕਿਹਾ, ਕੈਨੇਡੀਅਨਜ਼ ਨੇ ਹਮੇਸ਼ਾ ਹੀ ਮੇਰੀ ਕੁਸ਼ਤੀ ਦਾ ਸਮਰਥਨ ਕੀਤਾ ਹੈ। ਗਾਜ਼ਾ 'ਚ ਜੰਗ ਸ਼ੁਰੂ ਹੋਣ ਦੇ ਨੌਂ ਮਹੀਨੇ ਬੀਤਣ ਮਗਰੋਂ ਇਜ਼ਰਾਈਲੀਆਂ ਨੇ ਗੋਲੀਬੰਦੀ ਅਤੇ ਹਮਾਸ ਵੱਲੋਂ ਬੰਦੀ ਬਣਾਏ ਗਏ ਵਿਅਕਤੀਆਂ ਦੀ ਘਰ ਵਾਪਸੀ ਲਈ ਅੱਜ ਮੁਲਕ 'ਚ ਕਈ ਥਾਵਾਂ ਤੇ ਰਾਹ ਰੋਕ ਕੇ ਜ਼ੋਰਦਾਰ ਪ੍ਰਦਰਸ਼ਨ ਕੀਤੇ। ਉਹਨਾਂ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਦਾ ਅਸਤੀਫਾ ਵੀ ਮੰਗਿਆ। ਇਹ ਪ੍ਰਦਰਸ਼ਨ ਉਸ ਸਮੇਂ ਹੋਏ ਜਦੋਂ ਹਮਾਸ ਨਾਲ ਵਾਰਤਾ ਦੀਆਂ ਨਵੀਆਂ ਕੋਸ਼ਿਸ਼ਾਂ ਸਿਰੇ ਚੜ੍ਹਦੀਆਂ ਨਜ਼ਰ ਆ ਰਹੀਆਂ ਨੇ। ਪ੍ਰਦਰਸ਼ਨਕਾਰੀਆਂ ਨੇ ਸਵੇਰੇ ਛੇ ਵੱਜ ਕੇ ਉਨੱਤੀ ਮਿੰਟ ਤੋਂ ਰਾਹ ਰੋਕਣੇ ਸ਼ੁਰੂ ਕਰ ਦਿੱਤੇ। ਉਹਨਾਂ ਸੰਸਦ ਮੈਂਬਰਾਂ ਦੇ ਘਰਾਂ ਬਾਹਰ ਵੀ ਪ੍ਰਦਰਸ਼ਨ ਕੀਤੇ। ਗਾਜ਼ਾ ਨਾਲ ਲੱਗਦੀ ਸਰਹੱਦ ਨੇੜੇ ਇਜ਼ਰਾਈਲੀਆਂ ਨੇ ਜੰਗ ਦੌਰਾਨ ਮਾਰੇ ਗਏ ਲੋਕਾਂ ਅਤੇ ਬੰਦੀਆਂ ਦੀ ਯਾਦ 'ਚ ਪੰਦਰਾਂ ਸੌ ਕਾਲੇ ਅਤੇ ਪੀਲੇ ਗੁਬਾਰੇ ਛੱਡੇ। ਇੱਕ ਪ੍ਰਦਰਸ਼ਨਕਾਰੀ ਨੇ ਕਿਹਾ ਕਿ ਜੰਗ ਨੂੰ ਨੌਂ ਮਹੀਨੇ ਹੋ ਗਏ ਨੇ, ਪਰ ਸਾਡੀ ਸਰਕਾਰ ਚੋਂ ਕਿਸੇ ਨੇ ਵੀ ਇਸ ਦੀ ਜ਼ਿੰਮੇਵਾਰੀ ਨਹੀਂ ਲਈ। ਪਿਛਲੇ ਸਾਲ ਨਵੰਬਰ 'ਚ ਇਜ਼ਰਾਈਲ ਤੇ ਹਮਾਸ ਵਿਚਕਾਰ ਸਮਝੌਤੇ ਤਹਿਤ ਸੌ ਤੋਂ ਵੱਧ ਬੰਦੀਆਂ ਨੂੰ ਰਿਹਾ ਕੀਤਾ ਗਿਆ ਸੀ ਅਤੇ ਕਰੀਬ ਇੱਕ ਸੌ ਵੀਹ ਵਿਅਕਤੀ ਅਜੇ ਵੀ ਹਮਾਸ ਦੇ ਕਬਜ਼ੇ ਹੇਠ ਨੇ। ਇਜ਼ਰਾਈਲ ਪਹਿਲਾਂ ਹੀ ਆਖ ਚੁੱਕਿਆ ਹੈ ਕਿ ਚਾਲੀ ਤੋਂ ਵੱਧ ਬੰਦੀ ਮਾਰੇ ਜਾ ਚੁੱਕੇ ਨੇ ਤੇ ਜੇ ਜੰਗ ਇਸੇ ਤਰ੍ਹਾਂ ਜਾਰੀ ਰਹੀ ਤਾਂ ਇਹ ਗਿਣਤੀ ਹੋਰ ਵੱਧ ਸਕਦੀ ਹੈ। ਉਧਰ ਗਾਜ਼ਾ 'ਚ ਐਤਵਾਰ ਤੜਕੇ ਇਜ਼ਰਾਈਲ ਵੱਲੋਂ ਕੀਤੇ ਹਮਲਿਆਂ 'ਚ ਨੌਂ ਫਲਸਤੀਨੀ ਮਾਰੇ ਗਏ। ਅਲ ਅਕਸਾ ਸ਼ਹਾਦਤ ਹਸਪਤਾਲ ਮੁਤਾਬਕ ਜ਼ਵਾਇਦਾ 'ਚ ਇੱਕ ਘਰ ਤੇ ਹਮਲੇ ਦੌਰਾਨ ਛੇ ਫਲਸਤੀਨੀ ਮਾਰੇ ਗਏ। ਇਸੇ ਤਰ੍ਹਾਂ ਗਾਜ਼ਾ ਸ਼ਹਿਰ ਦੇ ਪੱਛਮ 'ਚ ਇੱਕ ਘਰ ਤੇ ਹਵਾਈ ਹਮਲੇ 'ਚ ਤਿੰਨ ਵਿਅਕਤੀ ਮਾਰੇ ਗਏ। ਹਮਾਸ ਦੀ ਅਗਵਾਈ ਹੇਠਲੇ ਗਾਜ਼ਾ ਦੇ ਸਿਹਤ ਮੰਤਰਾਲੇ ਨੇ ਕਿਹਾ ਕਿ ਸ਼ਨੀਚਰਵਾਰ ਨੂੰ ਨੁਸਰਤ ਸ਼ਰਨਾਰਥੀ ਕੈਂਪ ਤੇ ਇਜ਼ਰਾਈਲੀ ਹਵਾਈ ਹਮਲੇ 'ਚ ਸੋਲਾਂ ਵਿਅਕਤੀ ਮਾਰੇ ਗਏ, ਜਦਕਿ ਪੰਜਾਹ ਹੋਰ ਜ਼ਖਮੀ ਹੋਏ ਨੇ। ਇਸ ਦੌਰਾਨ ਹਿਜ਼ਬੁੱਲਾ ਨੇ ਐਤਵਾਰ ਸਵੇਰੇ ਕਿਹਾ ਕਿ ਉਹਨਾਂ ਇਜ਼ਰਾਈਲ ਵੱਲ ਕਰੀਬ ਵੀਹ ਰਾਕਟ ਦਾਗੇ, ਜਿਸ 'ਚ ਇੱਕ ਇਜ਼ਰਾਈਲੀ ਵਿਅਕਤੀ ਜ਼ਖਮੀ ਹੋ ਗਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.